ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਉਹਨੂੰ ਅਸੀਂ ਰੇਸ 'ਚ ਭੇਜ ਦਿੰਨੇ ਆ ਇੱਕ ਉਹਨੇ ਲੰਗੜੇ ਘੋੜੇ ਦੀ ਵੀ ਗੱਲ ਕੀਤੀ ਪਰ ਉਹਨਾਂ ਨੇ ਇੱਕ ਗੱਲ ਛੱਡ ਗਈ ਵੀ ਸਾਡੇ ਕੋਲ ਗਧੇ ਵੀ ਨਹੀਂ ਇਹ ਸ਼੍ਰੇਣੀ ਗਧਿਆਂ ਦੀ ਆ ਕਿਉਂਕਿ ਜਿਹੜਾ ਰੇਸ ਦਾ ਘੋੜਾ ਏ ਉਹ ਕਦੇ ਗੁਲਾਮ ਨਹੀਂ ਹੋ ਸਕਦਾ ਉਹ ਕਦੇ ਇਹਨਾਂ ਦੀ ਆ ਗੱਲ ਨਹੀਂ ਕਹਿ ਸਕਦਾ ਇਹ ਉਹ ਚਰਨਜੀਤ ਚੰਨੀ ਆ ਸਰਜੀਕਲ ਕੀ ਬਾਤ ਅੱਜ ਕੋਈ ਹੈ ਹੀ ਨਹੀਂ ਹੈ ਭਈਆ और ना ही उसके सबूत मांगे जाते हैं, ना ही मैं मांग रहा हूं अब सर्जिकल स्ट्राइक चन्नी साहब किसी पार्टी ने नहीं किसी सरकार ने नहीं मिलिट्री फौज फौज दे जरनेल उन्होंने प्रेस कॉन्फ्रेंस की तीसी चन्नी साहब किसी पॉलिटिक्स किसी पॉलिटिकल पार्टी ने नहीं इधर उधर की बात मत कर बता के काफला लुटा क्यों हमें रहाजनों से गरज नहीं तेरी रहबरी का सवाल है बात उन लोगों की जो मारे गए हैं सलानी जिनको निर्दोषों को मारा है जिनकी धर्म पूछकर मारा है वो देश को आज इंसाफ चाहिए यह बात राहुल गांधी ने कीती वो अपने जेड़े ये लीडर रखे हुए ने नकारात्मक लीडर उनहा तो ये गल्ला कहानियां इस गलदा देशच नहीं कोई फर्क सर्जिकल की बात आज कोई है ही नहीं है भैया और ना ही उसके सबूत मांगे जाते हैं, ना ही मैं मांग रहा हूं अब मैं ये मैं नहीं मांग रहा हूं मैं ये कह रहा हूं कि इस बात को इधर उधर घुमाने की कोशिश मत करो ये बहुत ही सेंसिटिव इशू है तुम इधर उधर की बात मत कर बता के काफला लुटा क्यों हमें राहजनों से गरज नहीं तेरी रहबरी का सवाल है बात उन लोगों की जो मारे गए हैं सैलानी जिनको निर्दोषों को मारा है जिनकी धर्म पूछ कर मारा है वो देश को आज इंसाफ चाहिए उन परिवारों को इंसाफ चाहिए सरकार उनको इंसाफ दे हम सरकार के हर तरीके से साथ हैं बयान आया कि मैं देखो बयान देखो सब तो पहला था मैं एक गलत पूरे साफ रखनी चाहना जो राहुल गांधी जी ਪਿਛਲੇ ਦਿਨਾਂ ਚ ਹਰ ਜਗ੍ਹਾ ਕਹਿੰਦੇ ਆ ਉਹਨਾਂ ਨੇ ਇਹ ਗੱਲ ਗੁਜਰਾਤ ਚ ਵੀ ਕਹੀ ਆਪਣੇ ਜਿੱਥੇ ਵੀ ਜ਼ਿਲ੍ਹਾ ਪ੍ਰਧਾਨ ਸੀ ਡਬਲਯੂ ਸੀ ਹਰ ਜਗ੍ਹਾ ਕਹਿੰਦੇ ਆ ਵੀ ਕਾਂਗਰਸ ਦੇ ਵਿੱਚ ਅਸੀਂ ਕੀ ਕਰਦੇ ਆ ਵੀ ਜਿਹੜਾ ਰੇਸ ਦਾ ਘੋੜਾ ਹੁੰਦਾ ਉਹਨੂੰ ਅਸੀਂ ਵਿਆਹ ਚ ਭੇਜ ਦਿੰਨੇ ਆ ਨੱਚਣ ਵਾਲੇ ਦੇ ਘੋੜੇ ਦੀ ਥੋਂ ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਉਹਨੂੰ ਅਸੀਂ ਰੇਸ ਚ ਭੇਜ ਦਿੰਨੇ ਆ ਇੱਕ ਉਹਨੇ ਲੰਗੜੇ ਘੋੜੇ ਦੀ ਵੀ ਗੱਲ ਕੀਤੀ ਪਰ ਉਹਨਾਂ ਨੇ ਇੱਕ ਗੱਲ ਛੱਡ ਗਈ ਵੀ ਸਾਡੇ ਕੋਲ ਗਧੇ ਵੀ ਨੇ ਇਹ ਸ਼੍ਰੇਣੀ ਗਧਿਆਂ ਦੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਬੜਾ ਇਹ ਮਨ ਦੁਖੀ ਕਰਕੇ ਇਹ ਸ਼ਬਦ ਵਰਤ ਰਿਹਾ ਇਹ ਇਸੇ ਕਰਕੇ ਰੱਖੇ ਹੋਏ ਨੇ ਵੀ ਜਦੋਂ ਲੋੜ ਪਵੇ ਕਿਉਂਕਿ ਜਿਹੜਾ ਰੇਸ ਦਾ ਘੋੜਾ ਏ ਉਹ ਕਦੇ ਗੁਲਾਮ ਨਹੀਂ ਹੋ ਸਕਦਾ ਉਹ ਕਦੇ ਇਹਨਾਂ ਦੀ ਆ ਗੱਲ ਨਹੀਂ ਕਹਿ ਸਕਦਾ ਇਹ ਉਹ ਚਰਨਜੀਤ ਚੰਨੀ ਆ ਮੈਂ ਜਿਹਨਾਂ ਦੀ ਗੱਲ ਕਰਨ ਲੱਗਿਆ ਮੈਂ ਪਹਿਲਾਂ ਬੜਾ ਸੋਚਿਆ ਵੀ ਇੱਕ ਪੰਜਾਬ ਦਾ ਸਾਡਾ ਮੁੱਖ ਮੰਤਰੀ ਰਿਹਾ ਕਿਸੇ ਵੇਲੇ ਵੀ ਗੱਲ ਕਰੀਏ ਨਾ ਕਰੀਏ ਪਰ ਜਦੋਂ ਦੇਖਿਆ ਵੀ ਇਸ ਗੱਲ ਨੂੰ ਇਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਸਾਰੇ ਚੈਨਲਾਂ ਤੇ ਟ੍ਰੈਂਡਿੰਗ ਕਰ ਰਿਹਾ ਹੈ ਸਾਰੇ ਚੈਨਲਾਂ ਤੇ ਦੋ ਮੈਂ ਦੂਜੇ ਦੀ ਵੀ ਗੱਲ ਕਰੂੰਗਾ ਜਿਹੜੀ ਕਰ ਰਿਹਾ ਸਾਰੇ ਮੇਨ ਪੇਪਰਾਂ ਦੇ ਵਿੱਚ ਸਭ ਤੇ ਚਰਨਜੀਤ ਚੰਨੀ ਤੇ ਰਾਜਾ ਵੜਿੰਗ ਬੈਠੇ ਆ ਚਰਨਜੀਤ ਚੰਨੀ ਖਾਸ ਤੌਰ ਤੇ ਉਹੀ ਚਰਨਜੀਤ ਚੰਨੀ ਆ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰਾ ਕਰਜ਼ਾ ਮਾਫ ਕਰਨ ਫੌਜ ਦੇ 2% ਹੋਰ ਵਧਾਉਣ ਲਈ ਫੌਜ ਚ ਭਰਤੀ ਪੈਰਾ ਮਿਲਟਰੀ ਫੋਰਸਸ ਵਧਾਉਣ ਲਈ ਹੋਰ ਐਮਸ ਦੇਣ ਲਈ ਹੋਰ ਗੋਵਿੰਦਗੜ੍ਹ ਨੂੰ ਜਿਹੜਾ ਸਟੀਲ ਹੱਬ ਬਣਾਉਣ ਲਈ ਹੋਰ ਬੜਾ ਕੁਝ ਮੈਂ ਕੱਲੀ ਕੱਲੀ ਗੱਲ ਹਜ ਸਭ ਨੂੰ ਪਤਾ ਏ ਜਦੋਂ ਉਹ ਦੇਣ ਜਾ ਰਹੇ ਸੀ ਫਿਰੋਜ਼ਪੁਰ ਉਹਨਾਂ ਨੂੰ ਐਜ਼ ਏ ਮੁੱਖ ਮੰਤਰੀ ਇਹਨਾਂ ਨੇ ਪਹਿਲੀ ਗੱਲ ਰਿਸੀਵ ਨਹੀਂ ਕੀਤਾ ਫਿਰ ਉਹਨਾਂ ਨੂੰ ਰਾਹ ਤੇ ਰੋਕਿਆ ਵੀ ਉਹ ਕੋਈ ਚੀਜ਼ ਪੰਜਾਬ ਨੂੰ ਜਾ ਕੇ ਕਿਤੇ ਐਲਾਨ ਨਾ ਕਰ ਦੇਣ ਨ 2022 ਦੀ ਗੱਲ ਆ ਇਹ ਦੂਜੀ ਗੱਲ ਮੀ ਪੈ ਰਿਆ ਤੇ ਬਿਲਕੁਲ ਪਾਕਿਸਤਾਨ ਦੇ ਟਾਰਗੇਟ ਤੇ ਫਰੋਜਪੁਰੋਂ ਜਿਵੇਂ ਸਮਝ ਲਓ ਮਜ਼ਾਇਲ ਜਾਂ ਟੈਂਕ ਦਾ ਗੋਲਾ ਬਹੁਤ ਦੂਰ ਦੀ ਗੱਲ ਆ ਲਾਂਚਰ ਜਿੱਥੋਂ ਆ ਸਕਦਾ ਸੀਗਾ ਉਸ ਰੇਂਜ ਚ ਪ੍ਰਾਈਮ ਮਿਨਿਸਟਰ ਨੂੰ ਉਹਨਾਂ ਦੇ ਕਾਫਲੇ ਨੂੰ ਪੁਲ ਤੇ ਖੜਾ ਕੀਤਾ ਤੇ ਮੈਂ ਅੱਜ ਇਹ ਵਹਿ ਕਿਵੇਂ ਗਿਆ ਉਸ ਵੇਲੇ ਜਦੋਂ ਇਹ ਗੱਲ ਹੋਈ ਇਨਕੁਆਇਰੀ ਚੱਲੀ ਇੱਕ ਸਾਲ ਲਈ ਚੰਨੀ ਜਦੋਂ ਇਹਨਾਂ ਦੀਆਂ ਟਿਕਟਾਂ ਦੇਖੋਗੇ ਮੈਂ ਅੱਜ ਇਹਦੀ ਮੰਗ ਵੀ ਕਰੂੰਗਾ মিডিਆ ਰਾਹੀਂ ਵੀ ਚਿੱਠੀ ਵੀ ਲਿਖੂੰਗਾ ਬਈ ਇਹ 1 ਸਾਲ ਤੋਂ ਉੱਤੇ ਉਸ ਵੇਲੇ ਅਮਰੀਕਾ ਵਿੱਚ ਫਰਾਰ ਰਹੇ ਭੱਜੇ ਰਹੇ ਤੇ ਤੀਜੀ ਅੱਜ ਜਿਹੜੀ ਗੱਲ ਕੀਤੀ ਆ ਉਹ ਵੀ CWC ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਾਂਗਰਸ ਵਰਕਿੰਗ ਕਮੇਟੀ ਦੀ ਜਿੱਥੇ 2 ਦਿਨਾਂ ਦਾ ਜਾਂ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਹੁਣ ਉਹਨਾਂ ਨੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਅਰੇਂਜ ਕੀਤੀ ਉਹਦੇ ਵਿੱਚ ਦੋਨੋਂ ਬੰਦੇ ਬਾਰਡਰ ਦੇ ਬੈਠੇ ਸੀ ਇੱਕ ਪਾਸੇ ਪਾਇਲਟ ਸਾਹਿਬ ਸਚਿਨ ਪਾਇਲਟ ਜਿਹੜੇ ਰਾਜਸਥਾਨ ਬਾਰਡਰ ਪੈਂਦਾ ਏ ਉਹ ਬੈਠੇ ਸੀ ਨਾਲ ਇਹਨਾਂ ਦੇ ਚਰਨਜੀਤ ਚੰਨੀ ਜਿਹੜਾ ਸਭ ਤੋਂ ਅਹਿਮ ਪੰਜਾਬ ਦਾ ਬਾਰਡਰ ਦੇ ਲੋਕ ਨੇ ਉਹ ਬੈਠੇ ਸੀ ਤੇ ਉਹਨੇ ਕਿਹਾ ਕੀ ਦੇਖੋ ਮੈਂ ਸਮਝਦਾ ਸ਼ਰਮਦਾ ਇਸ ਬੰਦੇ ਨੂੰ ਘਟਾ ਅੱਗੇ ਵੀ ਗੱਲਾਂ ਇਹ ਕਰਦੇ ਰਹਿੰਦੇ ਆ ਮੈਂ ਪੰਜਾਬ ਹੁੰਦਾ ਮੈਂ ਮੈਂ ਦਰਖਤ ਤੇ ਚੜ ਜਾਣਾ ਏ ਮੈਂ ਥੱਲੇ ਆਹ ਕਰ ਲੈਣਾ ਮੈਂ ਉਹ ਦੂਜਾ ਕਰ ਲੈਣਾ ਪਰ ਅੱਜ ਤਾਂ ਐਡੀ ਸੀਰੀਅਸਲੀ ਇਹਨਾਂ ਨੇ ਮੈਂ ਹਰਾਨ ਹੋ ਗਿਆ ਜਦੋਂ ਇਹਨਾਂ ਨੇ ਅੱਜ ਕੇ ਸਰਜਿਕਲ ਸਟ੍ਰਾਈਕ ਚੰਨੀ ਸਾਹਿਬ ਕਿਸੇ ਪਾਰਟੀ ਨੇ ਨਹੀਂ ਕਿਸੇ ਸਰਕਾਰ ਨੇ ਨਹੀਂ ਮਿਲਟਰੀ ਫੌਜ ਫੌਜ ਦੇ ਜਰਨੈਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਚੰਨੀ ਸਾਹਿਬ ਕਿਸੇ ਪੋਲਿਟਿਕਸ ਕਿਸੇ ਪੋਲਿਟੀਕਲ ਪਾਰਟੀ ਨੇ ਨਹੀਂ ਫੌਜ ਦੇ ਜਰਨੈਲਾਂ ਨੇ ਮੂਹਰੇ ਆ ਕੇ ਗੱਲ ਕਹੀ ਸੀ ਵੀ ਅਸੀਂ ਸਰਜਿਕਲ ਸਟ੍ਰਾਈਕ ਕੀਤੀ ਆ ਤੁਸੀਂ ਭੁੱਲ ਗਏ ਵੀ ਕਿਸ ਤਰੀਕੇ ਨਾਲ ਸਾਡੇ ਲੜਾਕੂ ਜਹਾਜ਼ ਉੱਥੇ ਜਾ ਕੇ ਬਾਲਾਕੋਟ ਦੇ ਵਿੱਚ ਇਹ ਸਾਰਾ ਕੁਝ ਹੋਇਆ ਉਦੋਂ ਬਾਅਦ ਸਾਡਾ ਪਾਇਲਟ ਵੀ ਆ ਜਿਹੜਾ ਉਹ ਵੀ ਦੁਸ਼ਮਨਾ ਦੇ ਜਿਹੜਾ ਉਹ ਹੱਥ ਆਇਆ ਕਿਸ ਤਰੀਕੇ ਨਾਲ ਉਹਦੇ ਪਿੱਛੇ ਕਿਵੇਂ ਮੋਦੀ ਸਾਹਿਬ ਨੇ ਆਪਣੀ ਤਾਕਤ ਨਾਲ ਸਾਰੇ ਦੁਨੀਆ ਦੇ ਵਿੱਚ ਆਪਣੀ ਜਿਹੜੀ ਆ ਉਹ ਡਿਪਲੋਮੇਸੀ ਨਾਲ ਉਹ ਪਾਇਲਟ ਨੂੰ ਵੀ ਵਾਪਸ ਲੈ ਕੇ ਆਂਦਾ ਤੁਸੀਂ ਭੁੱਲ ਗਏ ਸਾਰੀਆਂ ਗੱਲਾਂ ਇਹ ਵੀ ਉਹ ਕਿੱਥੇ ਪਾਇਲਟ ਸੀਗਾ ਤੇ ਕਿੱਥੋਂ ਲੈ ਆਂਦਾ ਸੀ ਤੇ ਕਿੱਥੇ ਉਹਨੇ ਸਟ੍ਰਾਈਕ ਕੀਤੀ ਸੀ ਤੁਸੀਂ ਐਨ ਮੌਕੇ ਤੇ ਅੱਜ ਇਸ ਗੱਲ ਦਾ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਡਿਮਾਂਡ ਕਰਦਾ ਐਨਆਈਏ ਨੂੰ ਐਨਆਈਏ ਦੀ ਇਤੇ ਉੱਤੇ ਇਨਕੁਆਰੀ ਹੋਣੀ ਚਾਹੀਦੀ ਆ ਚਰਨਜੀਤ ਚੰਨੀ ਨੇ ਜਦੋਂ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਰੋਕਿਆ ਉਦੋਂ ਵੀ ਤੇ ਹੁਣ ਐਨ ਇਸ ਮੌਕੇ ਰਾਹੁਲ ਗਾਂਧੀ ਦੇ ਕਹਿਣ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਕਹਿਣ ਤੇ ਸ਼੍ਰੀ ਆਪਣੇ ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਕਹਿਣ ਤੇ ਤੇ ਪ੍ਰੇਨਕਾ ਗਾਂਧੀ ਦੇ ਕਹਿਣ ਤੇ ਇਹ ਖਾਸ ਪ੍ਰੈਸ ਕਾਨਫਰੰਸ ਕੀਤੀ ਤੇ ਆਪਣਾ ਜਿਹੜਾ ਉਹਨਾਂ ਨਾਲ ਰਲੇ ਹੋਏ ਨੇ ਜਿਹੜੇ ਦੇਸ਼ ਦੇ ਖਿਲਾਫ ਜੰਗ ਲਾਉਣ ਦੀ ਗੱਲ ਰਾਹੁਲ ਗਾਂਧੀ ਨੇ ਕੀਤੀ ਉਹ ਆਪਣੇ ਜਿਹੜੇ ਇਹ ਲੀਡਰ ਰੱਖੇ ਹੋਏ ਨੇ ਨਕਾਰਾ ਲੀਡਰ ਉਹਨਾਂ ਤੋਂ ਇਹ ਗੱਲਾਂ ਕਹਾਣੀਆਂ ਇਸ ਗੱਲ ਦਾ ਦੇਸ਼ 'ਚ ਨਹੀਂ ਕੋਈ ਫਰਕ ਦੇਸ਼ 'ਚ ਕੋਈ ਫਰਕ ਨਹੀਂ ਕਿਉਂਕਿ ਇਹ ਨਕਾਰੇ ਹੋਏ ਲੋਕ ਨੇ ਪਰ ਦੁਸ਼ਮਣ ਦੇਸ਼ ਨੂੰ ਐਡਾ ਵੱਡਾ ਹਥਿਆਰ ਦੇਤਾ ਕਿ ਜਿਹੜਾ ਮੈਂ ਸਮਝਦਾ ਅਮਰੀਕਾ ਚ ਵੀ ਜਾਂ ਇਜ਼ਰਾਈਲ ਚ ਵੀ ਜਾਂ ਰਸ਼ੀਆ ਚ ਵੀ ਉਹ ਐਡਾ ਵੱਡਾ ਹਥਿਆਰ ਤਿਆਰ ਨਹੀਂ ਹੋ ਸਕਦਾ ਜਿਹੜਾ ਇਹਨਾਂ ਨੇ ਆਪਣੇ ਸ਼ਬਦਾਂ ਨਾਲ ਹਥਿਆਰ ਜਿਹੜਾ ਇਹ ਪਾਕਿਸਤਾਨ ਨੂੰ ਸਾਡੇ ਦੁਸ਼ਮਣਾਂ ਨੂੰ ਦੇਤਾ ਯਾਰ ਇਹਨਾਂ ਨੂੰ ਚਾ ਚੜ ਜਾਂਦਾ ਇਹ ਕਰਦੇ ਕੀ ਨੇ ਅੱਜ ਰਾਜਾ ਬਿੰਕਸ ਸਾਹਿਬ ਪਤਾ ਨਹੀਂ ਕਿਸ ਭਾਵਨਾ ਚ ਉਹ ਗੱਲ ਕਰ ਗਏ ਮੈਨੂੰ ਸਮਝ ਨਹੀਂ ਆਈ ਮੈਂ ਉਦੋਂ ਵੀ ਰੋਕ ਕੇ ਉੱਤੇ ਕਿਆਸੀ ਵੀ ਕਾਂਗਰਸ ਦੇ ਪ੍ਰਧਾਨ ਮੈਂ ਨਾ ਨਹੀਂ ਲਿਆ ਸੀ ਪਰ ਅੱਜ ਮੈਂ ਲੈਣਾ ਇਹੀ ਰਾਜਾ ਵੜਿੰਗ ਸਾਹਿਬ ਜਦੋਂ ਵੱਖ ਬੋਰਡ ਦੇ ਉੱਤੇ ਡਿਬੇਟ ਹੋ ਰਿਹਾ ਸੀ ਇਹ ਕਹਿ ਰਹੇ ਸੀ ਮੈਂ ਇੱਕ ਸਰਦਾਰ ਉਹ ਸਰਦਾਰ ਤੁਸੀਂ ਕਿਹੜੇ ਪਾਸੇੋਂ ਸਰਦਾਰ ਹੋਏ ਤੁਹਾਨੂੰ ਭੁੱਲ ਗਏ ਇਹ ਮੁਗਲ ਭੁੱਲ ਗਏ ਤੁਹਾਨੂੰ ਜਿਨ੍ਹਾਂ ਦੇ ਖਾਤਰ ਤੁਸੀਂ ਗਰਜ-ਗਰਜ ਕੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਰਹੇ ਸੀ ਇਹ ਮੁਗਲਾਂ ਖਾਤਰ ਉਹ ਸਾਡੇ ਗੁਰੂ ਸਾਡੇ ਛੋਟੇ ਸ਼ਹਿਬਜ਼ਾਦੇ ਜ਼ਰਾਵਰ ਸਿੰਘ ਜੀ ਤੇ ਫਤਿਹ ਆਪਣੇ ਫਤਿਹ ਸਿੰਘ ਜੀ ਜ਼ਰਾਵਰ ਸਿੰਘ ਜੀ ਤੇ ਫਤਿਹ ਸਿੰਘ ਛੋਟੇ ਸ਼ਹਿਬਜ਼ਾਦੇ ਉਹ ਉਤਾ ਕਿੰਨੀਆਂ ਉਮਰਾਂ ਸੀ ਤੁਸੀਂ ਅੱਜ ਸਿਰ ਝੁਕਾਤਾ ਪੱਗਾਂ ਸਿਰ ਤੇ ਬਨ ਕੇ ਜਦੋਂ ਅੰਦਰ ਜਾਣ ਲੱਗੇ ਪਹਿਲਾਂ ਸਿਰ ਨਹੀਂ ਉਹਨਾਂ ਨੇ ਆਪਣੀ ਜੁੱਤੀ ਅੰਦਰ ਕੀਤੀ ਵੀ ਸਿਰ ਨਹੀਂ ਝਗਾਉਣਾ ਇਹ ਮੁਗਲਾਂ ਅੱਗੇ ਅੱਜ ਤੁਸੀਂ ਕਹਿੰਦੇ ਹੋ ਇਹ ਮੁਗਲਾਂ ਖਾਤਰ ਅਸੀਂ ਜ਼ਮੀਨਾਂ ਵੀ ਦਿੱਤੀਆਂ ਅਸੀਂ ਸਰਦਾਰਾਂ ਨੇ ਜ਼ਮੀਨਾਂ ਦਿੱਤੀਆਂ ਮੈਂ ਸਰਦਾਰ ਅਰੇ ਤੁਸੀਂ ਸਰਦਾਰ ਗੁਰੂ ਤੇਗ ਬਹਾਦਰ ਜੀ ਇਸੇ ਦਿੱਲੀ 'ਚ ਕਿਸ ਤਰੀਕੇ ਨਾਲ ਉਹਨਾਂ ਨਾਲ ਇਹ ਮੁਗਲਾਂ ਨੇ ਭੁੱਲ ਗਏ ਤੁਸੀਂ ਭੁੱਲ ਗਏ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੇ ਵੱਡੇ ਸ਼ਹਿਬ ਦੇ ਆਦੀਆਂ ਨਾਲ ਆ ਮੈਂ ਭਾਈ ਮਤੀ ਦਾਸ ਭਾਈ ਦਿਆਲਾ ਜੀ ਭਾਈ ਤਾਰੂ ਜੀ ਇਹ ਸਾਰਾ ਕੁਝ ਤੁਸੀਂ ਇਹ ਜਮਾ ਭੁੱਲ ਗਏ ਮੈਂ ਹੁਣੇ ਇਤਿਹਾਸ ਦੇਖ ਰਿਹਾ ਸੀ ਵੀ ਕੀ ਕੀ ਇਹਨਾਂ ਨਾਲ ਸਾਰਿਆਂ ਨਾਲ ਕਿਸੇ ਨੂੰ ਮਤਲਬ ਸਿਰ ਤੋਂ ਲੈ ਕੇ ਥੱਲੇ ਤੱਕ ਆਰਿਆਂ ਨਾਲ ਪਾੜਿਆ ਗਿਆ ਇਹ ਮੁਗਲਾਂ ਨੇ ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਹੋ ਉਬਲੇ ਹੋਏ ਪਾਣੀਆਂ ਚ ਦੇਗਾਂ ਚ ਇਹਨਾਂ ਨੂੰ ਪਾਇਆ ਗਿਆ ਉਬਾਲਿਆ ਗਿਆ ਰੂਹ ਦੀ ਰੂਹ ਲੈ ਕੇ ਨਾ ਰੂਹ ਉਹਨੂੰ ਅੱਗ ਲਾ ਕੇ ਉਹ ਰੂਹ ਦੀ ਚਰਖੀ ਨਾ ਬੰਨੇ ਗਏ ਤੇ ਉਹਨਾਂ ਨੂੰ ਉਸ ਤਸੀਹੇ ਦਿੱਤੇ ਗਏ ਇਸ ਤਰੀਕੇ ਨਾਲ ਮਤੀ ਦਾਸ ਜੀ ਦੇ ਤੁਹਾਨੂੰ ਭੁੱਲ ਕੇ ਕਿਵੇਂ ਅੰਗ ਅੰਗ ਕਟਿਆ ਇਹਨਾਂ ਨੇ ਤੁਸੀਂ ਸਰਦਾਰ ਹੋ ਤੁਸੀਂ ਕਾਂਗਰਸ ਪਾਰਟੀ ਨੂੰ ਵੀ ਜਿਹੜਾ ਇਹ ਉਹ ਮੈਂ ਸਮਝਦਾ ਇਸ ਇਹ ਗੱਲਾਂ ਨਾਲ ਆਪਣੇ ਆਪ ਨੂੰ ਤੇ ਕਾਂਗਰਸ ਪਾਰਟੀ ਨੂੰ ਸਭ ਨੂੰ ਤੁਸੀਂ ਇੱਕ ਸਭ ਤੋਂ ਵੱਡਾ ਗਿਦਾਰੀ ਦਾ ਤੇ ਖਾਸ ਕਰ ਅਸੀਂ ਅਸੀਂ ਸਰਦਾਰ ਹਾਂ ਤੁਸੀਂ ਕਿਹੜੇ ਸਰਦਾਰ ਹੋ ਏ ਤੇ ਪੰਜਾਬ ਦੇ ਸਰਦਾਰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਏ ਉਹ ਅੱਜ ਵੀ ਬਾਰਡਰ ਤੇ ਖੜਕੇ ਇਹ ਮੁਗਲਾਂ ਦੇ ਮੂੰਹ ਮੋੜਨਗੇ ਕੱਲ ਮੈਂ ਸੁਣ ਰਿਹਾ ਸੀ ਚੈਨਲਾਂ 'ਤੇ ਜਦੋਂ ਟੀਵੀ ਚੈਨਲ ਪੁੱਛ ਰਹੇ ਸੀ ਬਾਰਡਰ ਵਾਲੇ ਜਿਨ੍ਹਾਂ ਦੇ ਸਿਰਾਂ ਤੇ ਸਰਦਾਰਾਂ ਦੇ ਪੱਗਾਂ ਏ ਬਾਰਡਰ ਤੇ ਗੁਰਦਾਸਪੁਰ ਤਰਨਤਨ ਸ਼੍ਰੀ ਅਮਰਤਸਰ ਸਾਹਿਬ ਉਹ ਕਹਿੰਦੇ ਜੀ ਜਦੋਂ ਲੜਾਈ ਸ਼ੁਰੂ ਹੋ ਤੁਸੀਂ ਕਿੱਥੇ ਜਾਓਗੇ ਉਹ ਕਹਿੰਦੇ ਜੀ ਅਸੀਂ ਕਿੱਥੇ ਜਾਣਾ ਅਸੀਂ ਚਾਰ ਵਾਲਾ ਟਰੈਕਟਰ ਟਰਾਲੀਆਂ ਦੇ ਵਿੱਚ ਬੰਬ ਭਰਾਂਗੇ ਬਰੂਦ ਭਰਾਂਗੇ ਤੇ ਫੌਜ ਦੇ ਮੂਹਰੇ ਹੋਵਾਂਗੇ ਉਹ ਕਹਿੰਦੇ ਪਹਿਲਾਂ ਸਾਡੇ ਦਾਦੇ ਸਾਡੇ ਬਜ਼ੁਰਗ ਆਪਣੀਆਂ ਰੇੜੀਆਂ ਚ ਬੈਲ ਗੱਡੀਆਂ ਜਿਹੜੀਆਂ ਜਿਹੜੀਆਂ ਬੌਲਦਾਂ ਦੀਆਂ ਰੇੜੀਆਂ ਉਹਨਾਂ ਚ ਕਹਿੰਦਾ ਬੰਬ ਭਰ ਕੇ ਆਪਣੇ ਟੋਪਾਂ ਨੂੰ ਦੇਣ ਲਈ ਅੱਗੇ ਸਪਲਾਈ ਕਰਨ ਲਈ ਟੈਂਕਾਂ ਨੂੰ ਸਪਲਾਈ ਕਰ ਲਈ ਉਹ ਕਹਿੰਦੇ ਬੰਬ ਲੈ ਕੇ ਜਾਂਦੇ ਅਸੀਂ ਕਿੱਥੇ ਜਾਣਾ ਹੁਣ ਤਾਂ ਸਾਡੇ ਕੋਲ ਹਰ ਚੀਜ਼ ਤੇ ਇਸ ਕਰਕੇ ਤੁਸੀਂ ਸਰਦਾਰੀ ਮੈਂ ਬਾੜਾ ਨਹੀਂ ਕਹਿਣਾ ਚਾਹੁੰਦਾ ਅੱਜ ਤੁਹਾਡੀਆਂ ਉਹ ਵੀਡੀਓ ਉਹ ਤੁਹਾਡੀਆਂ ਗੱਲਾਂ ਕੀਤੀਆਂ ਹੋਈਆਂ ਸਾਡੇ ਤੁਹਾਨੂੰ ਤੁਸੀਂ ਥੋੜਾ ਜਿਆਦਾ ਤਾਂ ਸੋਚ ਲੇ ਵੀ ਕਿਵੇਂ ਇਹ ਮੁਗਲਾਂ ਦੀ ਗੱਲ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਸਾਨੂੰ ਵੰਡਤਾ ਜਿਨ੍ਹਾਂ ਨੇ ਸਾਡੇ ਕਤਲ ਕਰ ਕਰ ਇਹ ਬੜਿੰਗ ਸਾਹਿਬ ਜੰਨੀ ਸਾਹਿਬ ਇਹ ਕਾਂਗਰਸੀਓ ਦੱਸੋ ਕੋਈ ਵੀ ਕਾਂਗਰਸ ਦਾ ਲੀਡਰ ਬੋਲੇ ਅੱਜ ਵੀ ਤੁਸੀਂ ਚੰਨੀ ਨਾ ਖੜੇ ਹੋ ਰਾਜਾ ਬੜਿੰਗ ਨਾ ਖੜੇ ਆ ਜਿਹੜੇ ਸਰਦਾਰ ਕਹਿੰਦੇ ਸੀ ਵੀ ਅਸੀਂ ਮੁਗਲਾਂ ਦੇ ਨਾਲ ਆ ਉਸ ਪਾਰਲੀਮੈਂਟ ਤੁਹਾਨੂੰ ਇਸ ਕਰਕੇ ਭੇਜਿਆ ਵੀ ਤੁਸੀਂ ਠੋਕ ਬਜਾ ਕੇ ਕਹੋ ਵੀ ਅਸੀਂ ਮੁਗਲਾਂ ਨਾਲ ਤੁਸੀਂ ਭੁੱਲ ਗਏ ਆਪਣੇ ਗੁਰੂਆਂ ਨੂੰ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੁਸੀਂ ਉਹਨਾਂ ਦੇ ਸ਼ਹਿਬਜ਼ਾਦਿਆਂ ਨੂੰ ਪਰਿਵਾਰਾਂ ਨੂੰ ਭੁੱਲ ਗਏ ਤੁਸੀਂ ਆਹ ਦਿਨ ਦੇਖਣ ਨੂੰ ਉਹ ਤੁਹਾਨੂੰ ਸਿੱਖ ਬਣਾ ਕੇ ਗਏ ਸੀ ਇਸ ਕਰਕੇ ਬਹੁਤ ਮਨ ਦੁਖੀ ਆ ਬਹੁਤ ਮਨ ਭਰਿਆ ਹੋਇਆ ਇਹ ਦੋਨੋਂ ਬੰਦਿਆਂ ਨੇ ਮੈਂ ਕਹਿਣਾ ਚਾਹਉਣਾ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਕਾਂਗਰਸ ਦੀ ਨੂੰ ਵੀ ਅੱਜ ਤੁਸੀਂ ਜਵਾਬ ਦਿਓ ਤੁਸੀਂ ਵੱਡੀ ਵੱਡੀਆਂ ਸਿੱਖੀਆਂ ਦੀਆਂ ਗੱਲਾਂ ਕਰਦੇ ਹੋ ਜਵਾਬ ਦਿਓ ਪ੍ਰਤਾਪ ਬਾਜਵਾਜੀ ਅੱਜ ਬਰਦਾਬ ਜਵਾਬ ਦੋ ਸੁਖੀ ਰੰਦਾਵਾ ਜੀ ਅੱਜ ਮੈਂ ਜਵਾਬ ਪੁੱਛਣਾ ਚਾਹਣਾ ਰਾਣਾ ਗੁਰਜੀਤ ਜੀ ਅੱਜ ਮੈਂ ਜਵਾਬ ਪੁੱਛਣਾ ਚਾਹਣਾ ਰਾਣਾ ਕੇ ਪੀ ਜੀ ਓਪੀ ਸੋਨੀ ਜੀ ਆਸ਼ੂ ਜੀ ਜਿਹੜੇ ਪ੍ਰਧਾਨ ਨੇ ਵਰਕਿੰਗ ਪ੍ਰੈਜ਼ੀਡੈਂਟ ਨੇ ਹੋਰ ਸਾਰੇ ਸਾਡੇ ਵੱਡੇ ਲੀਡਰ ਜਿੰਨੇ ਵੀ ਕਾਂਗਰਸ ਦੇ ਆ ਚਾਹੇ ਕੋਈ ਸਿੱਖ ਲੀਡਰਾ ਚਾਹੇ ਕੋਈ ਹਿੰਦੂ ਲੀਡਰ ਕੀ ਤੁਸੀਂ ਰਾਜਾ ਵੜਿੰਗ ਦੇ ਇਸ ਬਿਆਨ ਨਾਲ ਵੀ ਅਸੀਂ ਮੁਗਲਾਂ ਤੋਂ ਪਹਿਲਾਂ ਅਸੀਂ ਉਹਨਾਂ ਖਾਤਰ ਆਪਣੀ ਜਾਨ ਦਵਾਂਗੇ ਅਸੀਂ ਆਪਣੀਆਂ ਜ਼ਮੀਨਾਂ ਦਵਾਂਗੇ ਵੱਖ ਕੋਟ ਦੇ ਬਦਲੇ ਆ ਜੋ ਚੰਨੀ ਨੇ ਕਿਹਾ ਵੀ ਤੁਸੀਂ ਹਿਸਾਬ ਮੰਗਦੇ ਹੋ ਦੱਸੋ ਤੁਸੀਂ ਵੀ ਉਹ ਬਾਲਾ ਕੋਟ ਦੀ ਸਟ੍ਰਾਈਕ ਸਰਜਿਕਲ ਸਟ੍ਰਾਈਕ ਕੀ ਉਹ ਝੂਠੀ ਸੀ ਤੁਸੀਂ ਵੀ ਹਿਸਾਬ ਮੰਗਦੇ ਹੋ ਇਸ ਗੱਲ ਦਾ ਕੀ ਸਾਡੇ ਫੌਜੀ ਜਿਹੜੇ ਰੋਜ਼ ਸ਼ਹੀਦ ਹੋ ਰਹੇ ਆ ਬਾਰਡਰਾਂ ਤੇ ਤੁਸੀਂ ਉਹਨਾਂ ਦੀ ਕੁਰਬਾਨੀ ਦਾ ਤੁਸੀਂ ਹਿਸਾਬ ਮੰਗ ਰਹੇ ਹੋ ਵੀ ਉਹ ਝੂਠੀਆਂ ਐ ਰੋਜ਼ ਰੋਜ਼ ਬਾਰਡਰ ਤੋਂ ਸਾਡੀਆਂ ਲਾਸ਼ਾਂ ਆਉਂਦੀਆਂ ਰੋਜ਼ ਸਡੀਆਂ ਭੈਣਾ ਵਿਧਵਾ ਹੁੰਦੀਆਂ ਮਾਮਾ ਦੇ ਪੁੱਤ ਮਰਦੇ ਆ ਰੋਜ ਕੀ ਤੁਸੀਂ ਇਹ ਚਰਨਜੀਤ ਚੰਨੀ ਦੇ ਨਾਲੋਂ ਕੀ ਤੁਸੀਂ ਰਾਜਾ ਵੜਿੰਗ ਨਾਲੋਂ ਜਿਹੜੇ ਕਹਿੰਦੇ ਅਸੀਂ ਸਰਦਾਰ ਡੁੱਬ ਕੇ ਮਰ ਜਓ ਤੁਸੀਂ ਇਹ ਜੇ ਸਰਦਾਰ ਜਿਹੜੇ ਤੁਸੀਂ ਸਾਡੇ ਗੁਰੂਆਂ ਨੂੰ ਜਿਨ੍ਹਾਂ ਨੇ ਸੀਹ ਦਿੱਤੇ ਉਹ ਮੁਗਲਾਂ ਦੇ ਨਾਲ ਉਹਨਾਂ ਦੇ ਵੰਸ਼ਾ ਨਾਲ ਖੜੇ ਹੋਗੇ ਤੁਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਦੱਬੀਆਂ ਹੋਈਆਂ ਸਾਰੀਆਂ ਵੱਖਬੋੜ ਦੇ ਵਿੱਚ ਹਰ ਜ਼ਮੀਨ ਦੱਬੀ ਹੋਈ ਆ ਵੱਖਬੋੜ ਦੇ ਵਿੱਚ ਕਬਜ਼ੇ ਕੀਤੇ ਹੋਏ ਆ ਅਰੇ ਤੁਸੀਂ ਉਹ ਵੱਖਬੋਰਡ ਦੀਆਂ ਜ਼ਮੀਨਾਂ 'ਚ ਉਹ ਦਫਨਾ ਲੈਣ ਜਿਹਨੂੰ ਦਫਨਾਉਣਾ ਉਹ ਜ਼ਮੀਨਾਂ ਉਹਨਾਂ ਕੋਲ ਹੈਗੀਆਂ ਏ ਤੁਸੀਂ ਪਿੰਡਾਂ 'ਚ ਕਦ ਲਈ ਜ਼ਮੀਨਾਂ ਦਿੰਨੇ ਹੋ ਆਪਣੀਆਂ ਇਸ ਕਰਕੇ ਗੁਰੂ ਤੁਹਾਨੂੰ ਸਿੱਖੀ ਦੇ ਕੇ ਗਏ ਸੀ ਹੋਰ ਗੱਲ ਮੇਰੀ ਸੁਣ ਲਓ ਇਹ ਮੁਗਲ ਨਹੀਂ ਸੀ ਤੁਸੀਂ ਹਿੰਦੂ ਤੇ ਸਿੱਖ ਨੂੰ ਇਹ ਵੰਡਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਪਾਕਿਸਤਾਨ ਨੂੰ ਖੁਸ਼ ਕਰ ਰਹੇ ਹੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਜਦੋਂ ਉਹਨਾਂ ਨੇ ਕਿਸੇ ਕਿਆ ਅਸੀਂ ਵੀ ਆਓ ਪੰਜ ਜਣੇ ਮੂਰੇ ਅਮਰਤ ਛਕੋ ਤੇ ਉਹਦੇ ਵਿੱਚ ਕੋਈ ਮੁਗਲ ਨਹੀਂ ਸੀ ਆਇਆ ਕੋਈ ਮੁਸਲਮਾਨ ਨਹੀਂ ਆਇਆ ਸੀ ਉਹਦੇ ਵਿੱਚ ਕੌਣ ਆਏ ਸੀ ਤੇ ਪੰਜ ਉਹ ਤੇ 6ਵੇਂ ਗੁਰੂ ਜੀ 6 ਸਿੱਖ ਪਹਿਲੇ ਉਹ ਬਣੇ ਸੀ ਤੇ ਉਹਨਾਂ ਦੀਆਂ ਕੀ ਜਾਤੀਆਂ ਸੀ ਕਿੱਥੋਂ ਸੀ ਉਹਦਾ ਇਤਿਹਾਸ ਤੁਸੀਂ ਫਲੋਰ ਲੇ ਇਸ ਕਰਕੇ ਤੁਸੀਂ ਇੱਕ ਮੀਡੀਆ ਚਾਉਣ ਲਈ ਇੱਕ ਤੁਸੀਂ ਸੋਚ ਕੇ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਹਾਡੀ ਸਟੱਡੀ ਨਹੀਂ ਕੋਈ ਗੱਲ ਨਹੀਂ ਕਰਨੀ ਤੁਹਾਨੂੰ ਕੀ ਲੋੜ ਸੀ ਬੜਿੰਗਸਾ ਬੋਲਣ ਦੀ ਜਦੋਂ ਮੁਸਲਮਾਨਾ ਨੇ ਮੁਗਲਾਂ ਨੇ ਮੈਂ ਮੁਗਲ ਕਹਿ ਰਹੇ ਹਾਂ ਜਦੋਂ ਉਹਨਾਂ ਨੇ ਸਾਡੇ ਗੁਰੂਆਂ ਨਾਲ ਸਾਡੇ ਪਰਿਵਾਰਾਂ ਨਾਲ ਕੁਝ ਕੀਤਾ ਤੁਹਾਨੂੰ ਕਾਂਗਰਸ ਪਾਰਟੀ ਦੇ ਬਲਾਰਾ ਬਣਨ ਦੀ ਕੀ ਲੋੜ ਸੀ ਜੀ ਉੱਥੇ ਤੁਹਾਨੂੰ ਕੀ ਚਾ ਚੜਿਆ ਹੋਇਆ ਸੀਗਾ ਬਾਕੀਆਂ ਨਾਲ ਤਾਂ ਨਹੀਂ ਜੋ ਕੁਝ ਮੁਗਲਾਂ ਨੇ ਕੀਤਾ ਉਹ ਸਾਡੇ ਨਾਲ ਕੀਤਾ ਆਹ ਟ੍ਰੇਨਾਂ ਭਰੀਆਂ ਆਉਂਦੀਆਂ ਸਾਡੇ ਬਜ਼ੁਰਗਾਂ ਦੀਆਂ ਇੱਜ ਤਾਂ ਲੁੱਟਦੇ ਸੀ ਸਾਡੀਆਂ ਮਾਮਾ ਭੈਣਾਂ ਦੀਆਂ ਕਿਸੇ ਦਾ ਸਿਰ ਨਹੀਂ ਸੀ ਕਿਸੇ ਦੀ ਬਾਹ ਨਹੀਂ ਸੀ ਐਂ ਟ੍ਰੇਨਾਂ ਆਉਂਦੀਆਂ ਸੀ ਭਰੀਆਂ ਤੁਸੀਂ ਭੁੱਲ ਗਏ ਤੁਸੀਂ ਅੱਜ ਮੁਗਲ ਗੱਲ ਕਰਦੇ ਆ ਅੱਜ ਤੁਹਾਨੂੰ ਉਹਨਾਂ ਦੀ ਵੱਖਬੋੜ ਦੀ ਜ਼ਮੀਨਾਂ ਦੀ ਗੱਲ ਕਰਨ ਯਾਦ ਕਰਨ ਆ ਗਈ ਤੁਹਾਨੂੰ ਆਪਣੇ ਗੁਰੂਆਂ ਦਾ ਭੁੱਲ ਗਏ ਤੁਸੀਂ ਆ ਦੂਜਾ ਚੱਲੀ ਜਿਆ ਮੈਂ ਹੈਰਾਨ ਆਇ ਤੇ ਇਹ ਜਦੋਂ ਕਰਦਾ ਏ ਪੁੱਠੀ ਗੱਲ ਕਰਦਾ ਏ ਜਿੰਨਾ ਵਿਰੋਧ ਮੈਂ ਸਮਝਦਾ ਹੋਣਾ ਚਾਹੀਦਾ ਅੱਜ ਨਹੀਂ ਜਦੋਂ ਵੀ ਇਹ ਕਿਤੇ ਜਾਵੇ ਜੇ ਤੁਸੀਂ ਅਸਲੀ ਕੋਈ ਪੰਜਾਬੀ ਆ ਗੁਰੂ ਦਾ ਸਿੱਖ ਆ ਜਾਂ ਹਿੰਦੁਸਤਾਨੀ ਆ ਤਾਂ ਚਰਨਜੀਤ ਚੰਨੀ ਦਾ ਹਰ ਜਗ੍ਹਾ ਇਹਦਾ ਮੂੰਹ ਤੋੜ ਜਵਾਬ ਦੇਣਾ ਪਊ ਇਹਦਾ ਵਿਰੋਧ ਕਰਨਾ ਪਊ ਨਹੀਂ ਹਰ ਬੰਦਾ ਇਹ ਜੀ ਪੁੱਠੀ ਸਿੱਧੀ ਗੱਲ ਕਰਕੇ ਬਾਜੂ ਫੇਰ ਮੈਂ ਡਿਮਾਂਡ ਕਰਦਾ ਐ ਵੀ ਐਨਆਈਏ ਦੀ ਇਹਦੇ ਖਿਲਾਫ ਚਰਨਜੀਤ ਚੰਨੀ ਦੇ ਖਿਲਾਫ ਪ੍ਰਾਈਮ ਮਿਨਿਸਟਰ ਨੂੰ ਰੋਕਣਾ ਉਦੋਂ ਪਤਾ ਨਹੀਂ ਕਿਵੇਂ ਬਚ ਗਿਆ ਤੇ ਅੱਜ ਆ ਬਾਲਾਕوٹ ਸਟ੍ਰਾਈਕ ਬਾਰੇ ਸਰਜੀਕਲ ਸਟ੍ਰਾਈਕ ਬਾਰੇ ਜਿਹੜੇ ਨੇ ਕੁਐਸਚਨ ਰੇਜ਼ ਕੀਤੇ ਆ ਜਦੋਂ ਐਨ ਤਣੀਆਂ ਖੜੀਆਂ ਫੌਜਾਂ ਉਹਨਾਂ ਦਾ ਮਨ ਤੋੜਨ ਨੂੰ ਦਿਲ ਤੋੜਨ ਨੂੰ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਇਹ ਕਾਂਗਰਸ ਪਾਰਟੀ ਤੇ ਇਹ ਕੀ ਦੇ ਨਾਲ ਲੜੇ ਹੋਏ